ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev ji charity trust Italy ਵੱਲੋਂ ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਬਖਤਗੜ੍ਹ, ਜੋ ਕਿ ਵੀਰ ਸੁਖਪਾਲ ਸਿੰਘ, ਇਹਨਾਂ ਦੀ ਪਤਨੀ ਸੁਖਪਾਲ ਕੌਰ, ਤਿੰਨ ਸਾਲ ਤੋਂ ਇਹ ਇਹਨਾਂ ਨੂੰ ਪ੍ਰੋਬਲਮ ਆਈ ਗੁਰਦਿਆਂ ਦੇ ਪਥਰੀ ਦੀ, ਤੇ ਇਹਨਾਂ ਨੇ ਜਦੋਂ ਇਲਾਜ ਕਰਵਾਇਆ ਉਹਦਾ, ਕਢਾਈ ਪਥਰੀ, ਤਾਂ ਇਹਨਾਂ ਦੇ ਇਨਫੈਕਸ਼ਨ ਹੋ ਗਈ। ਤਿੰਨ ਸਾਲ ਤੋਂ ਇਹ ਲੈ ਕੇ ਤੁਰਿਆ ਫਿਰਦਾ, ਇਹਨੂੰ ਇਲਾਜ ਕਰਵਾਉਂਦਾ, ਤੇ ਇਹਦਾ ਘਰ-ਬਾਰ ਵੀ ਵਿਕ ਗਿਆ ਤੇ ਜੋ ਵੀ ਸੀਗਾ ਆਪਦੇ ਕੋਲੇ ਤਿਲ ਫੁੱਲ ਇਹਨੇ ਸਾਰਾ ਲਾਤਾ। ਇਹਦੇ ਛੋਟੇ ਛੋਟੇ ਤਿੰਨ ਬੱਚੇ ਨੇ, ਦੋ ਗੁੱਡੀਆਂ, ਇੱਕ ਬੇਟਾ ਹੈ। ਇਹਨਾਂ ਦੀ ਮਾਤਾ ਪਿਓ ਇਹਨਾਂ ਦੇ ਹੈ ਨਹੀਂ, ਦਿਹਾੜੀ ਕਰਦਾ ਸੀਗਾ। ਤੇ ਇਹ ਇਹਦਾ ਜਦੋਂ ਘਰ ਵੀ ਵਿਕ ਗਿਆ ਤੇ ਇਹ ਭਰੱਪੇ ਤੌਰ ਤੇ ਕਿਸੇ ਦੇ ਘਰੇ ਬੈਠਾ ਹੈ। ਜਦੋਂ ਇਹਨੂੰ ਪਤਾ ਲੱਗਿਆ Shri Guru Nanak Dev ji charity trust Italy ਦਾ ਵੀ ਉਹ ਲੋੜਵੰਦਾਂ ਦੀ ਮਦਦ ਕਰਦੇ ਆ, ਤੇ ਇਹਨਾਂ ਨੇ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਬੇਨਤੀ ਕੀਤੀ। ਇਟਲੀ ਵਾਲੇ ਵੀਰਾਂ ਭੈਣਾਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਹ ਭੈਣ ਦੇ ਇਲਾਜ ਵਾਸਤੇ ਤੀਹ ਹਜ਼ਾਰ ਰੁਪਏ ਦੀ ਸਹਾਇਤਾ ਘੱਲੀ ਆ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਬਖਸ਼ਣ ਜੀ। ਉਹ ਤੀਹ ਹਜ਼ਾਰ ਰੁਪਏ ਅਸੀਂ ਅੱਜ ਇਹ ਪੰਚਾਇਤ ਦੀ ਮੌਜੂਦਗੀ ਦੇ ਵਿੱਚ ਇਹਨਾਂ ਨੂੰ ਘਰੇ ਪਹੁੰਚਾਉਣ ਆਏ ਹਾਂ ਜੀ।
ਅਸੀਂ ਇਹ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰੀਬ ਪਰਿਵਾਰ ਦੀ ਮਦਦ ਤੀਹ ਹਜ਼ਾਰ ਰੁਪਏ ਨਾਲ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।